ਅੱਜ ਤੱਕ ਜਿਨ੍ਹਾਂ ਲੋਕਾਂ ਨੇ ਵੀ ਸ਼੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ, ਉਹ 153 ਦਿਨ ਤੋਂ ਵੱਧ ਜਿਉਂਦੇ ਨਹੀਂ ਰਹੇ। ਸਭ ਤੋਂ ਪਹਿਲਾਂ ਮੱਸੇ ਰੰਗੜ ਨੇ 3 ਅਗਸਤ 1740 ਨੂੰ ਹਮਲਾ ਕੀਤਾ ਤੇ 2 ਜਨਵਰੀ 1741 ਨੂੰ ਉਸ ਦਾ ਸੌਦਾ ਲਾ ਦਿੱਤਾ ਗਿਆ। ਫਿਰ ਜ਼ਕਰੀਆ ਖਾਨ ਨੇ 13 ਨਵੰਬਰ 1746 ਨੂੰ ਹਮਲਾ ਕੀਤਾ ਤੇ 13 ਅਪ੍ਰੈਲ 1747 ਨੂੰ ਉਸ ਦਾ ਸੌਦਾ ਲਾ ਦਿੱਤਾ ਗਿਆ। ਫਿਰ ਜਹਾਂ ਖਾਨ ਨੇ 18 ਜਨਵਰੀ 1757 ਨੂੰ ਹਮਲਾ ਕੀਤਾ ਤੇ 19 June 1757 ਨੂੰ ਉਸ ਦਾ ਸੌਦਾ ਲਾ ਦਿੱਤਾ ਗਿਆ। ਫਿਰ ਅਬਦਾਲ ਨੇ 5 ਫਰਵਰੀ 1762 ਨੂੰ ਹਮਲਾ ਕੀਤਾ ਤੇ 8 ਜੁਲਾਈ 1762 ਨੂੰ ਉਸ ਦਾ ਸੌਦਾ ਲਾ ਦਿੱਤਾ ਗਿਆ। ਫਿਰ ਅਖੀਰ ਵਿੱਚ ਇੰਦਰਾ ਗਾਂਧੀ ਨੇ 1 June 1984 ਨੂੰ ਹਮਲਾ ਕਰਵਾਇਆ ਤੇ 31 ਅਕਤੂਬਰ 1984 ਨੂੰ ਉਸ ਦਾ ਸੌਦਾ ਲਾ ਦਿੱਤਾ ਗਿਆ। ਧਰਮ ਦੀ ਖਾਤਰ ਸ਼ਹਾਦਤ ਪਾਈ, ਉਹਨਾਂ ਸ਼ਹਾਦਤਾਂ ਤੋਂ ਵਾਰੀ ਮੈਂ ਵਾਰੋ ਵਾਰ ਜਾਵਾਂ। ਜਿਸ ਸਾਕੇ ਦੇ ਜ਼ਖਮ ਅਜੇ ਵੀ ਸਜਰੇ ਨੇ, ਉਸ 84 ਨੂੰ ਮੈਂ ਕਿਵੇਂ ਵਿਸਾਰ ਜਾਵਾਂ, ਕਿਵੇਂ ਵਿਸਾਰ ਜਾਵਾਂ।